Waheguru Ji Ka Khalsa, Waheguru Ji Ki Fateh. ਸਾਧ ਸੰਗਤ ਜੀ, ਗੁਰਬਾਣੀ ਸਾਨੂੰ ਜੀਵਨ ਜਿਉਣ ਦੀ ਸੱਚੀ ਰਾਹ ਦਿਖਾਉਂਦੀ ਹੈ। ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹਨ ਕਿ ਇਹ ਮਨੁੱਖਾ ਜਨਮ ਬੜੀ ਮੁਸ਼ਕਲ ਨਾਲ ਮਿਲਿਆ ਹੈ। ਇਸ ਜੀਵਨ ਦਾ ਮਕਸਦ ਸਿਰਫ ਖਾਣਾ ਪੀਣਾ ਜਾਂ ਧਨ ਇਕੱਠਾ ਕਰਨਾ ਨਹੀਂ, ਸਗੋਂ ਵਾਹਿਗੁਰੂ ਨਾਲ ਆਪਣਾ ਨਾਤਾ ਜੋੜਨਾ ਹੈ। ਗੁਰਬਾਣੀ ਫਰਮਾਉਂਦੀ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅਰਥਾਤ ਹੇ ਮਨ, ਤੂੰ ਰੱਬੀ ਜੋਤ ਦਾ ਰੂਪ ਹੈ, ਆਪਣੇ ਅਸਲ ਸਰੂਪ ਨੂੰ ਪਛਾਣ। ਜਦੋਂ ਅਸੀਂ ਆਪਣੇ ਅੰਦਰ ਵਸਦੀ ਜੋਤ ਨੂੰ ਸਮਝ ਲੈਂਦੇ ਹਾਂ, ਤਦ ਅਹੰਕਾਰ, ਈਰਖਾ ਅਤੇ ਨਫ਼ਰਤ ਆਪਣੇ ਆਪ ਹੀ ਦੂਰ ਹੋਣ ਲੱਗ ਪੈਂਦੇ ਹਨ। ਸਾਧ ਸੰਗਤ ਜੀ, ਅੱਜ ਦਾ ਮਨੁੱਖ ਬਾਹਰਲੇ ਦਿਖਾਵੇ ਵਿੱਚ ਫਸ ਗਿਆ ਹੈ। ਗੁਰੂ ਸਾਹਿਬ ਸਾਨੂੰ ਸਿਖਾਉਂਦੇ ਹਨ ਕਿ ਸੱਚੀ ਭਗਤੀ ਦਿਲੋਂ ਹੁੰਦੀ ਹੈ, ਨਾ ਕਿ ਸਿਰਫ ਬੋਲਾਂ ਨਾਲ। ਨਾਮ ਜਪਹੁ ਤਾਂ ਜੀਵਹੁ, ਬਿਨ ਨਾਮੇ ਸਭ ਝੂਠ। ਨਾਮ ਸਿਮਰਨ ਨਾਲ ਹੀ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਜੀਵਨ ਵਿੱਚ ਸਹੀ ਦਿਸ਼ਾ ਆਉਂਦੀ ਹੈ। ਗੁਰਬਾਣੀ ਸੇਵਾ ਅਤੇ ਨਿਮਰਤਾ ਦੀ ਵੀ ਸਿੱਖਿਆ ਦਿੰਦੀ ਹੈ। ਜਦੋਂ ਅਸੀਂ ਦੂਜਿਆਂ ਦੀ ਸੇਵਾ ਕਰਦੇ ਹਾਂ, ਭੁੱਖੇ ਨੂੰ ਰੋਟੀ ਖਵਾਉਂਦੇ ਹਾਂ, ਦੁਖੀ ਦੀ ਮਦਦ ਕਰਦੇ ਹਾਂ, ਉਹੀ ਅਸਲੀ ਭਗਤੀ ਹੈ। ਗੁਰੂ ਸਾਹਿਬ ਕਹਿੰਦੇ ਹਨ ਕਿ ਨਿਮਰਤਾ ਨਾਲ ਭਰਿਆ ਮਨ ਹੀ ਪ੍ਰਭੂ ਨੂੰ ਪਿਆਰਾ ਹੈ। ਆਓ ਸਾਧ ਸੰਗਤ ਜੀ, ਅਸੀਂ ਸਭ ਇਹ ਪ੍ਰਣ ਲਵੀਏ ਕਿ ਰੋਜ਼ ਨਾਮ ਜਪਾਂਗੇ, ਸੱਚ ਬੋਲਾਂਗੇ, ਨਿਮਰਤਾ ਨਾਲ ਜੀਵਨ ਜਿਉਾਂਗੇ ਅਤੇ ਸਭ ਨਾਲ ਪਿਆਰ ਕਰਾਂਗੇ। ਇਹੀ ਗੁਰਬਾਣੀ ਦਾ ਸੱਚਾ ਸੰਦੇਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਹਿ।